ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ, ਸੋ ਸਮੇਂ ਚੋਂ ਸਮਾਂ ਕੱਢ ਕੇ ਵੀਡੀਓ ਜ਼ਰੂਰ ਦੇਖ ਲਿਆ ਕਰੋ। ਲਓ ਜੀ, ਇੱਕ ਸੂਟ ਹੈ, ਉਹਦੇ ਵਿੱਚ ਤੁਹਾਨੂੰ ਇਹ ਵਾਲਾ ਮਿਲੂਗਾ ਜਿਹੜਾ ਤੁਸੀਂ ਹੁਣੇ ਮਹਿੰਦੀ ਦੇਖ ਕੇ ਹਟੇ ਹੋ ਨਾ, ਉਹਦੇ ਵਿੱਚ ਇੱਕ ਅਨੀਅਨ ਜਿਹਾ ਸ਼ੇਡ ਮਿਲੂਗਾ। ਬਹੁਤ ਸੋਹਣਾ ਸ਼ੇਡ ਹੈ ਵੀ, ਕਾਫੀ ਪਿਆਰਾ ਸੂਟ ਹੈ। ਇਹ ਪੈਚ ਲੱਗਿਆ ਹੋਇਆ, ਉਹਦੇ ਉੱਪਰ ਵਰਕ ਹੋਇਆ ਹੋਇਆ। ਇਹ ਵੀ ਪੈਚ ਲੱਗਿਆ ਹੋਇਆ, ਉਹਦੇ ਉੱਪਰ ਵਰਕ ਹੋਇਆ, ਠੀਕ ਹੈ ਜੀ। ਤੇ ਕਲਰ ਬਹੁਤ ਪਿਆਰਾ ਹੈਗਾ ਤੇ ਸੂਟ ਹੈਗਾ ਇਹ ਗਲੇਸ ਕਾਟਨ ਦੇ ਵਿੱਚ ਤੇ ਇਹ ਵਾਲੀ ਸਲਵਾਰ ਹੈ ਇਹਦੇ ਨਾਲ। ਐਵੇਂ ਬਹਿ ਜਾ ਬਹਿ ਜਾ ਕਰਦੀਆਂ ਸਲਵਾਰਾਂ ਨੇ ਜੀ। ਬਹੁਤ ਸੋਹਣਾ ਸੂਟ ਹੈ, ਬਹੁਤ ਜ਼ਿਆਦਾ ਸੋਹਣਾ ਲੁੱਕ, ਠੀਕ ਹੈ ਜੀ। ਤੇ ਇਹ ਹੈਗੀ ਹੈ ਇਹਦੇ ਨਾਲ ਇਹ ਦੁਪੱਟਾ।
ਇੱਥੇ ਰੰਗ ਸਹੀ ਆ, ਬਸ ਕੋਈ ਆਈ ਰੰਗ ਰੰਗ ਜਾਵੇ।
ਲਓ ਜੀ, ਹੋਰ ਕੁਝ ਵੀ ਦੇਖਣ ਦੀ ਲੋੜ ਨਹੀਂ, ਇੱਥੇ ਰੰਗ ਦੇਖੋ।
ਬਸ ਆਹ ਰੰਗ ਸਹੀ ਆ। ਹਾਂ, ਇੱਥੇ ਵੇਖ ਲੈਣ।
ਆ ਲਓ ਜੀ, ਇਹ ਹੈਗਾ ਪਿਓਰ ਸ਼ਿਫੋਨ ਦਾ ਢਾਈ ਮੀਟਰ ਦੁਪੱਟਾ, ਠੀਕ ਹੈ।
ਆਹ ਬਸ ਸਹੀ ਹੈ ਦੁਪੱਟਾ।
ਫੋਰ ਸਾਈਡ ਲੇਸ, ਬਹੁਤ ਪਿਆਰਾ ਸੂਟ। ਲਓ ਜੀ, ਅਗਲਾ ਦੇਖੋ। ਅਗਲਾ ਤਾਂ ਸਾਰਿਆਂ ਤੋਂ ਹੀ ਸੋਹਣਾ ਹੈ, ਸਿਰਾ ਹੀ ਹੈ, ਇਹਨੂੰ ਸਿਰਾ ਕਹਿੰਦੇ ਆ।
ਸਿਰਾ ਹੀ ਹੈ। ਬੜਾ ਸੋਹਣਾ ਸੂਟ।
ਲਓ ਜੀ, ਇਹ ਹੈ ਸਿਰਾ। ਬੜਾ ਸੋਹਣਾ ਸੂਟ ਹੈ, ਕਾਟਨ ਦੇ ਵਿੱਚ ਸੂਟ ਹੈ, ਬਿਲਕੁਲ ਕਾਟਨ ਦੇ ਵਿੱਚ, ਗਲੇਸ ਕਾਟਨ ਦੇ ਵਿੱਚ ਹੈ। ਕਾਟਨ ਨਹੀਂ, ਗਲੇਸ ਕਾਟਨ ਦੇ ਵਿੱਚ ਸੂਟ ਹੈ। ਆ ਲਓ ਜੀ, ਇਹਦੇ ਉੱਪਰ ਇਹ ਹੋਇਆ ਹੋਇਆ ਵਰਕ। ਕੱਟ ਦੇਖੋ ਤੁਸੀਂ ਨੀਚੇ ਪਹਿਲਾਂ ਤਾਂ ਬੜੇ ਪਿਆਰੇ ਲੱਗਦੇ ਨੇ। ਫਿਰ ਇਹਦੇ ਉੱਪਰ ਇਹ ਵਾਲਾ ਔਰਗੈਂਜ਼ਾ ਲੱਗਿਆ ਹੋਇਆ, ਉਹਦੇ ਉੱਪਰ ਵਰਕ ਹੋਇਆ, ਠੀਕ ਹੈ। ਫਿਰ ਇੱਕ ਔਰਗੈਂਜ਼ਾ ਇਹ ਲੱਗਿਆ ਹੋਇਆ। ਸਟਾਈਲ ਹੀ ਬੜਾ ਜ਼ਿਆਦਾ ਸੋਹਣਾ ਜੀ, ਜ਼ਬਰਦਸਤ ਸਟਾਈਲ ਹੈਗਾ ਇਹਦਾ।
ਬਹੁਤ ਸੋਹਣਾ।
ਤੇ ਸਾਰਾ ਜਿਹੜਾ ਸੂਟ ਹੈ ਉੱਪਰੋਂ ਪ੍ਰਿੰਟਡ ਆ, ਆਹ ਵਾਲਾ ਪ੍ਰਿੰਟ ਹੈ ਇਹਦੇ ਤੇ। ਕਲਰ ਸਹੀ ਹੈ ਰਿਹਾ। ਬੜਾ ਸੋਬਰ ਲੁੱਕ ਦਾ ਸੂਟ ਹੈ ਜੀ। ਜਿਹੜੇ ਕਹਿੰਦੇ ਹੁੰਦੇ ਆ ਨਾ ਸਰਦਾਰੀ ਲੁੱਕ ਦੇ ਸੂਟ, ਜਿਹੜੇ ਸਰਦਾਰੀ ਸੂਟ ਪਾਉਂਦੇ ਨੇ, ਉਹ ਇਹੋ ਜਿਹੇ ਸੂਟ ਪਾਉਂਦੇ ਨੇ।
ਸਰਦਾਰੀ ਹੈ।
ਆ ਲਓ, ਇਹ ਹੈਗੀ ਸਲਵਾਰ। ਸਲਵਾਰਾਂ ਐਨ ਖੁੱਲੀਆਂ ਡੁੱਲੀਆਂ ਮਿਲਣਗੀਆਂ ਜੀ ਇਹਦੇ ਚ। ਰਾਮਟੈਕਸ ਦੇ ਵਿੱਚ ਇਹ ਸਭ ਤੋਂ ਵੱਡੀ ਖੂਬੀ ਹੈ ਕਿ ਇਹਦੇ ਵਿੱਚ ਸਲਵਾਰ ਕਦੇ ਵੀ ਘੱਟ ਨਹੀਂ ਮਿਲਦੀ ਹੈਗੀ ਤੁਹਾਨੂੰ। ਲਓ ਜੀ, ਅਗਲਾ ਦੁਪੱਟਾ ਦੇਖੋ। ਲਓ, ਦੁਪੱਟੇ ਨੇ ਤਾਂ ਸਿਰਾ ਕਰਾਇਆ ਪਿਆ। ਲਓ ਜੀ, ਬਹੁਤ ਸੋਹਣਾ ਦੁਪੱਟਾ, ਚਨੋਨ ਦੇ ਵਿੱਚ ਦੁਪੱਟਾ ਹੈ ਜੀ, ਫੋਰ ਸਾਈਡ ਲੇਸ ਤੇ ਕਲਰਫੁਲ ਦੇਖੋ ਤੁਸੀਂ। ਸੂਟ ਦਾ ਭਾਵੇਂ ਲਾਈਟ ਕਲਰ ਦਾ ਹੈ, ਉਹਨੂੰ ਇਹਨੇ ਡਾਰਕ ਕਰਤਾ, ਬੈਲੈਂਸ ਬਣਾਤਾ, ਬੜਾ ਹੀ ਸੋਹਣਾ ਲੱਗਦਾ ਜੀ ਸੂਟ। ਲਓ, ਮੈਂ ਤੁਹਾਨੂੰ ਹੁਣ ਇਹਦੀ ਪ੍ਰਾਈਸ ਦੱਸ ਦਿੰਨੀ ਆ। ਪ੍ਰਾਈਸ ਵੀ ਕੁਛ ਨਹੀਂ ਹੈਗੀ, ਬਹੁਤ ਘੱਟ ਹੈ ਪ੍ਰਾਈਸ। ਪਹਿਲਾਂ ਆਪਾਂ ਇਹ ਛੱਬੀ ਸੌ ਪਚਾਨਵੇਂ ਦਾ ਦਿੱਤਾ ਸੀ, ਦੋ ਸੌ ਰੁਪਏ ਦਾ ਡਿਸਕਾਊਂਟ ਹੈ ਜੀ, ਚੌਵੀ ਸੌ ਪਚਾਨਵੇਂ ਦੇ ਵਿੱਚ ਸੂਟ ਆ ਜਾਊਗਾ ਤੇ ਬਹਿ ਜਾ ਬਹਿ ਜਾ ਕਰਦਾ ਸੂਟ ਆਊਗਾ ਜੀ। ਹੁਣ ਮੈਂ ਤੁਹਾਨੂੰ ਵਿਦਆਊਟ ਦੁਪੱਟਾ ਥੋੜੇ ਜਿਹੇ ਬਰਬਰੀ ਦੇ ਸੂਟ ਦਿਖਾਉਂਗੀ। ਬਹੁਤ ਸੋਹਣੀ ਬਰਬਰੀ ਹੈ, ਕਾਫੀ ਜ਼ਿਆਦਾ ਸੋਹਣੀ ਬਰਬਰੀ ਹੈ ਜੀ, ਬਹੁਤ ਜ਼ਿਆਦਾ ਸੌਫਟ ਹੈ। ਆਹ ਲਓ, ਕਲਰ ਦੇਖੋ, ਸਾਰੇ ਖੁੱਲ ਗਿਆ ਇਹ ਤਾਂ ਮੈਥੋਂ।
ਹਾਂ।
ਖੜ ਜਾ, ਵਾਦੇ ਪੈ ਗਿਆ।
ਥੋੜਾ ਖੁੱਲੇ ਤਾਂ ਗੂੜਾ ਵੀ ਦਿਸੇ।
ਖੜ ਜਾ।
ਚੱਲ ਚੱਲ, ਹੁਣ ਠੀਕ।
ਲਓ ਜੀ, ਇੱਕ ਤਾਂ ਤੁਹਾਨੂੰ ਆਹ ਸੂਟ ਦਿਖਾਉਣੇ ਆ ਬਰਬਰੀ ਦਾ, ਬਹੁਤ ਪਿਆਰਾ ਸੂਟ ਹੈ। ਥੋੜਾ ਜਿਹਾ ਹਲਕਾ ਜਿਹਾ ਲੈਮਨ ਜਿਹਾ ਸ਼ੇਡ ਲੱਗ ਰਿਹਾ ਮੈਨੂੰ ਇਹਦਾ, ਪਿਸਤਾ ਕਹਿ ਲਓ ਜਾਂ ਲੈਮਨ ਕਹਿ ਲਓ, ਐਂ ਜੀ ਕਦੇ ਕਦੇ ਲੈਮਨ ਦਾ ਬਾਜੀ ਮਾਰਦਾ ਇਹ।
ਹੂੰ।
ਆ ਇਹਦੇ ਨਾਲ ਮਸਲੀਨ ਦੀ ਸਲਵਾਰ ਹੈ, ਬਹੁਤ ਅੱਛੀ ਕਰੇਪ ਵਰਗੀ ਮਸਲੀਨ ਹੈ ਜੀ। ਇਹ ਵਾਲਾ ਸੂਟ ਹੈ, ਬਹੁਤ ਪਿਆਰਾ ਸੂਟ ਹੈ, ਕਾਫੀ ਜ਼ਿਆਦਾ ਸੋਹਣਾ ਲੱਗਦਾ ਹੈ। ਇਹ ਤੁਹਾਨੂੰ ਮਿਲੂਗਾ ਜੀ ਸੋਲਾਂ ਸੌ ਪੰਜਾਹ ਦੇ ਵਿੱਚ।
ਫਿੱਕੀ ਦਿਸੀ ਜਾਂਦੀ ਆ, ਫਿੱਕਾ ਰੰਗ ਦੀਦਾ।
ਚਲੋ ਜੀ, ਹੁਣ ਰੰਗ ਤਾਂ ਫਿਰ ਆਪਾਂ ਕੁਛ ਕਰ ਨਹੀਂ ਸਕਦੇ, ਕਈ ਵਾਰੀ ਕੈਮਰੇ 'ਚ ਨਾ ਬਾਹਲਾ ਫਿੱਕਾ ਆ ਜਾਂਦਾ ਹੈ।
ਆ ਵਿਖਾ ਕਾ
ਲਓ ਜੀ,
ਮਾੜਾ ਜਿਹਾ ਠੀਕ ਆ, ਹੁਣ ਠੀਕ ਆ।
ਕਾਫੀ ਸੋਬਰ ਕਲਰ ਹੈਗੇ ਨੇ, ਬਹੁਤ ਸੋਹਣਾ ਲੱਗਦਾ। ਫ੍ਰੀ ਸ਼ਿਪਿੰਗ ਨਾਲ ਆਊਗਾ ਸੋਲਾਂ ਸੌ ਪੰਜਾਹ ਦੇ ਵਿੱਚ। ਲਓ ਜੀ, ਅਗਲਾ ਦੇਖੋ, ਥੋੜਾ ਜਿਹਾ ਗ੍ਰੇ ਜਿਹਾ ਕਲਰ ਹੈਗਾ, ਮੌਬ ਗ੍ਰੇ ਜਿਹਾ ਹੈ, ਸਰਦਾਰੀ ਜਿਹਾ ਟੱਚ ਹੈ ਇਹਦੇ ਵਿੱਚ ਵੀ, ਬਹੁਤ ਸੋਹਣਾ ਲੱਗਦਾ, ਪ੍ਰਿੰਟ ਬਹੁਤ ਸੋਹਣਾ ਹੈ,
ਹੂੰ, ਬਹੁਤ ਸੋਹਣਾ।
ਹੂੰ ਕਾਫੀ ਜ਼ਿਆਦਾ ਸੋਹਣਾ ਲੱਗਦਾ। ਤੇ ਸਲਵਾਰ ਦਿਖਾਉਣੀ ਹੈ ਇਹਦੇ ਨਾਲ ਮੈਂ ਤੁਹਾਨੂੰ। ਇਹ ਵਾਲੀ ਸਲਵਾਰ ਹੈ ਇਹਦੇ ਨਾਲ ਗ੍ਰੇ ਕਲਰ ਦੀ, ਸਿਲਵਰ ਗ੍ਰੇ ਕਲਰ ਹੈ ਜੀ।
ਹੂੰ।
ਆ ਲਓ, ਸਿਲਵਰ ਗ੍ਰੇ ਕਲਰ, ਠੀਕ ਹੈ, ਕਾਫੀ ਅੱਛਾ ਲੱਗਦਾ। ਇਹ ਵੀ ਸੋਲਾਂ ਸੌ ਪੰਜਾਹ ਦੇ ਵਿੱਚ ਆਊਗਾ, ਬਿਨਾਂ ਦੁਪੱਟੇ ਤੋਂ ਆਉਣਗੇ ਜੀ ਇਹ ਵਾਲੇ ਸੂਟ ਤੁਹਾਡੇ ਕੋਲੇ ਸੋਲਾਂ ਸੌ ਪੰਜਾਹ ਪੰਜਾਹ ਦੇ ਵਿੱਚ, ਸ਼ਿਪਿੰਗ ਫ੍ਰੀ ਹੋਊਗੀ। ਲਓ ਜੀ, ਅਗਲਾ ਸੂਟ ਦੇਖੋ, ਲਓ ਕਾਫੀ ਵਧੀਆ ਲੱਗਦਾ ਇਹ ਵੀ। ਇਹ ਵਾਲੀ ਸਲਵਾਰ ਹੈ ਜੀ ਇਹਦੇ ਨਾਲ, ਇਹ ਵੀ ਮਸਲੀਨ ਦੀ ਸਲਵਾਰ ਦੇ ਨਾਲ ਆਊਗਾ। ਸਲਵਾਰਾਂ ਮਸਲੀਨ ਦੀਆਂ ਪਰ ਬਹਿ ਬਹਿ ਕਰਦੀਆਂ ਨੇ। ਆਹ ਲਓ, ਕਾਫੀ ਸੋਹਣਾ ਸੂਟ ਹੈ ਇਹ ਵੀ। ਇਹ ਵੀ ਸੋਲਾਂ ਸੌ ਪੰਜਾਹ ਦੇ ਵਿੱਚ ਆਊਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਅਗਲਾ ਦੇਖੋ, ਆਹ ਲਓ, ਠੀਕ ਹੈ ਜੀ। ਤੇ ਇਹ ਹੈਗੀ ਇਹਦੇ ਨਾਲ ਸਲਵਾਰ, ਸੋਲਾਂ ਸੌ ਪੰਜਾਹ ਰੁਪਏ ਪ੍ਰਾਈਸ ਹੋਊਗੀ, ਸ਼ਿਪਿੰਗ ਫ੍ਰੀ ਹੋਊ। ਚਲ ਕਰ ਦੇ ਬੰਦ, ਕਰ ਦੇ ਬੰਦ।